ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਸਰਦੀ ਦਾ ਮੌਸਮ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਭਾਰਤ ਬਦਲਦੇ ਮੌਸਮਾਂ ਦਾ ਦੇਸ਼ ਹੈ। ਅਕਤੂਬਰ ਮਹੀਨੇ ਤੋਂ ਠੰਡ ਹੌਲੀ-ਹੌਲੀ ਵਧਣੀ ਸ਼ੁਰੂ ਹੋ ਜਾਂਦੀ ਹੈ। ਲੰਬੀ ਗਰਮੀ ਤੋਂ ਬਾਅਦ ਪਹਿਲਾਂ ਠੰਡੀ ਹਵਾ ਬਹੁਤ ਸੁਹਾਵਣੀ ਮਹਿਸੂਸ ਹੁੰਦੀ ਹੈ। ਫਿਰ ਵੱਧਦੀ ਠੰਡ ਤੋਂ ਬਚਣ ਲਈ ਲੋਕ ਅਤੇ ਜਾਨਵਰ ਸਾਰੇ ਹੀ ਨਿੱਘ ਦੀ ਭਾਲ ਕਰਨ ਲੱਗ ਪੈਂਦੇ ਹਨ। ਸਰਦੀਆਂ ਦੇ ਆਉਣ ਨਾਲ ਦਿਨ ਛੋਟੇ ਅਤੇ ਰਾਤਾਂ ਲੰਬੀਆਂ ਹੋ ਜਾਂਦੀਆਂ ਹਨ। ਸੂਰਜ ਦੇਰੀ ਨਾਲ ਬਾਹਰ ਨਿਕਲਦਾ ਹੈ ਅਤੇ ਇਸ ਦੀ ਗਰਮੀ ਵੀ ਘੱਟ ਜਾਂਦੀ ਹੈ। ਜਿਵੇਂ ਜਿਵੇਂ ਸਰਦੀਆਂ ਵੱਧਦੀਆਂ ਹਨ, ਪਹਾੜਾਂ 'ਤੇ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਜਿਸ ਨਾਲ ਮੈਦਾਨੀ ਇਲਾਕੇ ਵੀ ਹੋਰ ਵੀ ਠੰਡੇ ਹੋ ਜਾਂਦੇ ਹਨ ਅਤੇ ਹੌਲੀ ਹੌਲੀ ਸਵੇਰੇ ਧੁੰਦ ਵੀ ਦਿਖਾਈ ਦੇਣ ਲੱਗ ਪੈਂਦੀ ਹੈ। ਸਰਦੀ ਆਪਣੇ ਨਾਲ ਕਈ ਤਾਜ਼ੇ ਫਲ ਅਤੇ ਸਬਜ਼ੀਆਂ ਲੈ ਕੇ ਆਉਂਦੀ ਹੈ। ਧੁੱਪ ਵਿੱਚ ਬੈਠ ਕੇ ਸੰਤਰੇ ਅਤੇ ਮੂੰਗਫਲੀ ਖਾਣ ਦਾ ਆਪਣਾ ਹੀ ਮਜ਼ਾ ਹੈ। ਸਰਦੀਆਂ ਵਿੱਚ ਕਾਜੂ, ਬਦਾਮ, ਪਿਸਤਾ ਅਤੇ ਕਿਸ਼ਮਿਸ਼ ਵਰਗੇ ਅਖਰੋਟ ਵੀ ਬਹੁਤ ਜ਼ਿਆਦਾ ਖਾਏ ਜਾਂਦੇ ਹਨ। ਰਜਾਈ ਵਿੱਚ ਬੈਠ ਕੇ ਚਾਹ, ਕੌਫੀ ਅਤੇ ਗਰਮ ਦੁੱਧ ਪੀਣ ਦਾ ਆਪਣਾ ਹੀ ਮਜ਼ਾ ਹੈ। ਸਰਦੀ ਸਰਦੀ ਗਰੀਬ ਲੋਕਾਂ ਲਈ ਦੁਖਦਾਈ ਹੈ। ਕੜਾਕੇ ਦੀ ਸਰਦੀ ਵਿੱਚ ਗਰੀਬ ਲੋਕ ਅਕਸਰ ਸਹੀ ਕੱਪੜੇ ਅਤੇ ਲੋੜੀਂਦਾ ਭੋਜਨ ਨਾ ਮਿਲਣ ਕਾਰਨ ਮਰ ਜਾਂਦੇ ਹਨ। ਸਾਨੂੰ ਆਪਣੇ ਪੁਰਾਣੇ ਕੱਪੜੇ ਸਾਨੂੰ ਆਪਣੇ ਪੁਰਾਣੇ ਉੱਨੀ ਕੱਪੜੇ ਉਹਨਾਂ ਨੂੰ ਦਾਨ ਕਰਨੇ ਚਾਹੀਦੇ ਹਨ। ਅਮੀਰ ਲੋਕਾਂ ਲਈ ਸਰਦੀਆਂ ਦਾ ਮੌਸਮ ਕਿਸੇ ਤਿਉਹਾਰ ਤੋਂ ਘੱਟ ਨਹੀਂ ਹੁੰਦਾ। ਉਹ ਬਰਫੀਲੇ ਇਲਾਕਿਆਂ ਵਿੱਚ ਕਈ ਖੇਡਾਂ ਖੇਡਦੇ ਹਨ ਅਤੇ ਮੈਂ ਵੀ ਸਰਦੀਆਂ ਦਾ ਬਹੁਤ ਆਨੰਦ ਲੈਂਦਾ ਹਾਂ। ਤਾਂ ਬੱਚਿਓ, ਇਹ ਸੀ ਸਰਦੀ ਦਾ ਮੌਸਮ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।